ਧਿਆਨ 'ਚ ਲਿਆਂਦੀਆਂ। ਸਭ ਤੋਂ ਵੱਡੀ ਗੱਲ ਤਾਂ ਐਮਪੀ ਲੈਡ ਫੰਡ ਸਾਡਾ ਇਹਨਾਂ ਕੋਲੇ 2.5 ਕਰੋੜ ਰੁਪਇਆ ਪਿਆ ਹੈ ਪਿਛਲੇ ਸਾਲ ਦਾ। ਕਮਿਸ਼ਨਰ ਸਾਹਿਬ ਤੇ ਉਹਨਾਂ ਦੀ ਟੀਮ ਉਹਨੂੰ ਲਾਉਣ ਵਿੱਚ ਅਸਫਲ ਰਹੀ ਹੈ, ਜਿਹੜਾ ਕਿ ਸ਼ਹਿਰ ਦੀ ਡਿਵੈਲਪਮੈਂਟ ਤੇ ਲੱਗਣਾ ਸੀ। ਉਹਦੇ ਬਾਰੇ ਗੱਲ ਕੀਤੀ। ਤਮਾਮ ਕੌਂਸਲਰ ਸਾਹਿਬਾਨਾਂ ਨੇ ਆਪਣੀ ਆਪਣੀ ਗੱਲ ਰੱਖੀ, ਜਿਸ ਪ੍ਰਕਾਰ ਦਾ ਵਿਤਕਰਾ ਹੋ ਰਿਹਾ ਹੈ। ਜਿਹੜਾ 1.5 ਕਰੋੜ ਰੁਪਇਆ ਉਹਨਾਂ ਨੂੰ ਮਿਲਦਾ ਹੈ, ਉਹ 1.5 ਕਰੋੜ ਰੁਪਇਆ ਉਹਨਾਂ ਨੂੰ ਲਾਉਣ ਨਹੀਂ ਦਿੱਤਾ ਜਾ ਰਿਹਾ। ਉਹ ਐਮਐਲਏ ਲਾਉਂਦੇ ਆ ਜਾਂ ਹਾਰੇ ਹੋਏ ਕੌਂਸਲਰ ਲਾਉਣ ਦੀ ਕੋਸ਼ਿਸ਼ ਕਰਦੇ ਆ, ਜਿਹੜੇ ਅਸੀਂ ਆਖਿਆ ਵੀ ਇਹ ਸਾਡੇ ਅਧਿਕਾਰ ਹੈ, ਇਹ ਸਾਡਾ ਜਿੱਤਿਆ ਹੋਇਆ ਕੌਂਸਲਰ ਲਾਏਗਾ ਜੀ। ਲਾਈਟਸ ਦਾ ਮਸਲਾ ਹੈ, ਜਿਹੜੀ ਚੀਜ਼ ਆਉਂਦੀ ਹੈ ਉਹ ਸਾਰੀਆਂ ਚੀਜ਼ਾਂ ਇਹਨਾਂ ਦੇ ਹਾਰੇ ਕੌਂਸਲਰ ਜਾਂ ਐਮਐਲਏ ਸਾਹਿਬਾਨ ਲਾਉਂਦੇ ਆ, ਜਦ ਕਿ ਉਹ ਸਾਡੇ ਮਿਊਨਿਸਪਲ ਕੌਂਸਲਰ ਦਾ ਅਧਿਕਾਰ ਹੈ। ਨੰਬਰਦਾਰ ਰੱਖਣਾ ਹੈ, ਬੀਟਾਂ ਬਹੁਤ ਖਾਲੀ ਪਈਆਂ, ਸਫਾਈ ਸ਼ਹਿਰ ਸਾਡੇ ਦੇ ਹਾਲਾਤ ਇਸ ਕਰਕੇ ਮਾੜੇ ਹੈ, ਇਸ ਕਰਕੇ ਸਾਡੇ ਸ਼ਹਿਰ ਗੰਦਗੀ ਦੇ ਵਿੱਚ ਪਹਿਲੇ ਨੰਬਰ ਤੇ ਆ ਰਿਹਾ ਹੈ, ਤਾਂ ਜੋ ਸਰਕਾਰ ਔਰ ਕਮਿਸ਼ਨਰੇਟ ਮੁਕੰਮਲ ਤੌਰ ਤੇ ਫੇਲ ਹੋ ਗਈ ਹੈ। ਉਹ ਖਾਲੀ ਪਈਆਂ, ਫਿਰ ਸਾਨੂੰ ਇਹ ਨਹੀਂ ਪਤਾ ਲੱਗਿਆ ਵੀ ਉਹ ਕੰਮ ਕਿੱਥੇ ਕਰਦੇ ਆ ਬੰਦੇ, ਕਾਗਜ਼ਾਂ 'ਚੋਂ ਇੱਥੇ ਹੈ। ਫਿਰ ਇਹ ਵੀ ਇੱਕ ਗੱਲ ਆਈ ਕਿ ਆਊਟਸੋਰਸ ਤੇ ਜਿਹੜੇ ਬੰਦੇ ਰੱਖੇ ਜਾ ਰਹੇ ਆ, ਕੁਝ ਆਫੀਸਰ 1.5-1.5 ਲੱਖ ਰੁਪਇਆ ਉਹਨਾਂ ਤੋਂ ਲੈ ਰਹੇ ਆ, ਗਰੀਬ ਬੰਦਿਆਂ ਤੋਂ। ਉਹਦੇ ਬਾਰੇ ਵੀ ਅਸੀਂ ਆਉਣ ਵਾਲੇ ਦਿਨਾਂ 'ਚ ਵਿਜੀਲੈਂਸ ਕੋਲੇ ਜਾਵਾਂਗੇ, ਸ਼ਿਕਾਇਤ ਦਿਆਂਗੇ ਕਿ ਕੌਣ ਜਿਹੜਾ ਆਫੀਸਰ ਆ 1.5 ਲੱਖ ਰੁਪਇਆ ਲੈ ਕੇ ਉਹ ਬੰਦੇ ਰੱਖੇ ਜਾ ਰਹੇ ਜੀ। ਐਸੀ ਵੀ ਇੱਕ ਗੱਲ ਹੋਈ ਕਿ ਬਹੁਤ ਸਾਰੇ ਬੰਦੇ ਕਾਗਜ਼ਾਂ 'ਚ ਕੰਮ ਕਰ ਰਹੇ ਹੈ ਸਫਾਈ 'ਚ, ਲੇਕਿਨ ਉਹ ਕਾਗਜ਼ਾਂ 'ਚ ਨਹੀਂ, ਉਹਨਾਂ ਦੀਆਂ ਤਨਖਾਹਾਂ ਜਿਹੜੇ ਹੈ ਉਹ ਮਾਨਯੋਗ ਜਿਹੜੇ ਛੋਟੇ-ਛੋਟੇ ਆਫੀਸਰ ਸਾਹਿਬਾਨ ਹੈ ਉਹ ਲੈ ਕੇ ਜਾ ਰਹੇ। ਇਦਾਂ ਦੀ ਵੀ ਗੱਲ ਆਈ ਕਿ ਟਰੈਕਟਰ, ਕਈ ਜਗ੍ਹਾ ਤੇ ਟਰੈਕਟਰ ਮਿਸਿੰਗ ਹੈ, ਕਈ ਜਗ੍ਹਾ ਤੇ ਪਾਣੀ ਦੀਆਂ ਟੈਂਕੀਆਂ ਮਿਸਿੰਗ ਹੈ, ਕਈਆਂ ਤੇ ਟਰਾਲੀਜ਼ ਮਿਸਿੰਗ ਹੈ। ਅਸੀਂ ਆਖਿਆ ਹੁਣ ਆਰਟੀਆਈ ਪਾ ਕੇ ਇਹਦਾ ਵੇਰਵਾ ਲਿਆ ਜਾ ਸਕਦਾ ਹੈ। ਫਿਰ ਇਹ ਵੀ ਗੱਲ ਆਈ ਕਿ ਪੈਚ ਵਰਕ ਹੋ ਰਿਹਾ ਜੀ। ਅਸੀਂ ਆਖਿਆ ਸਾਨੂੰ ਤਾਂ ਪਤਾ ਹੀ ਨਹੀਂ, ਸਾਡੇ ਕੌਂਸਲਰ ਕਹਿੰਦੇ ਸਾਨੂੰ ਤਾਂ ਪਤਾ ਨਹੀਂ ਪੈਚ ਵਰਕ ਕਿੱਥੇ ਹੋ ਰਿਹਾ ਹੈ। ਸੋ ਅਸੀਂ ਆਖਿਆ ਆਰਟੀਆਈ ਦਿਓ, ਸਾਨੂੰ ਇਨਫੋਰਮੇਸ਼ਨ ਦਿਓ ਕਿ ਪੈਚ ਵਰਕ ਹੋ ਕਿੱਥੇ ਰਿਹਾ ਜੀ। ਇਹ ਵੀ ਇੱਕ ਇਨਫੋਰਮੇਸ਼ਨ ਆਈ ਕਿ ਬਹੁਤ ਸਾਰੇ ਡਰਾਈਵਰ ਹੈ ਜਿਹੜੇ ਉਹ ਐਮਐਲਏ ਸਾਹਿਬਾਨਾਂ ਦੇ ਘਰੇ ਕੰਮ ਕਰ ਰਹੇ ਆ, ਉਹਨਾਂ ਦੀਆਂ ਗੱਡੀਆਂ ਡਰਾਈਵ ਕਰ ਰਹੇ ਆ। ਮੈਂ ਮੀਡੀਆ ਨੂੰ ਵੀ ਬੇਨਤੀ ਕਰਾਂਗਾ ਕਿ ਜ਼ਰਾ ਚੈੱਕ ਕਰ ਲਓ, ਇਹ ਇਨਫੋਰਮੇਸ਼ਨ ਹੈ ਅੰਦਰਲੀ ਕਿ ਡਰਾਈਵਰ ਖਾਤੇ 'ਚ ਇੱਥੇ ਹੈ, ਲੇਕਿਨ ਉਹ ਆਫੀਸਰਾਂ ਦੀ ਡਰਾਈਵਿੰਗ ਕਰ ਰਿਹਾ ਹੈ ਤੇ ਉਹ ਐਮਐਲਏ ਦੀਆਂ ਗੱਡੀਆਂ ਚਲਾ ਰਿਹਾ ਹੈ। ਇਹਨਾਂ ਸਾਰੇ ਇਸ਼ੂਜ਼ ਤੇ ਅਸੀਂ ਇਹ ਗੱਲ ਆਖਿਆ ਵੀ ਸਾਨੂੰ ਅਗਲੇ ਮਹੀਨੇ ਤੱਕ ਇਹ ਨਿਚੋੜ ਦਿਓ, ਸਾਡਾ ਹੱਕ ਨਾ ਤੁਸੀਂ ਸਾਡੀ ਫਾਈਲ ਨੂੰ ਅਣਦੇਖੀ ਕਰ ਦਿੱਤਾ ਜਾਂਦਾ ਹੈ। ਤੁਸੀਂ ਪੁੱਛਦੇ ਨਹੀਂ ਸਾਡੀ ਫਾਈਲ ਕਿੱਥੇ ਸਿੱਟਦੇ ਹੋ। ਉਹ ਅਸੀਂ ਆਖਿਆ ਕੋਈ ਨੈਟਵਰਕ ਬਣਾਓ ਤਾਂ ਜੋ ਇੱਕ ਕੋਆਰਡੀਨੇਸ਼ਨ ਬਣਿਆ ਰਵੇ। ਨਾਲ ਹੀ ਅਸੀਂ ਕੁਝ ਚੀਜ਼ਾਂ ਦੀ ਆਰਟੀਆਈ ਪਾਵਾਂਗੇ ਔਰ ਲੜਾਈ ਲੜਾਂਗੇ। ਹਰ ਮਹੀਨੇ ਅਸੀਂ ਕੌਂਸਲਰ ਸਾਹਿਬਾਨ ਇੱਥੇ ਇਕੱਠੇ ਹੋਵਾਂਗੇ ਜੀ। 30 ਤਰੀਕ ਨੂੰ, ਯਾਨੀ ਕਿ ਸ਼ੁੱਕਰਵਾਰ ਨੂੰ, ਇਹਨਾਂ ਨਾਲ ਗੱਲਬਾਤ ਕਰਾਂਗੇ। ਜੇ ਮੁੱਦਿਆਂ ਤੇ ਇਹਨਾਂ ਨੇ ਕੰਮ ਨਹੀਂ ਕੀਤਾ, ਸ਼ਹਿਰ ਦੀ ਸਫਾਈ ਨੂੰ ਲੈ ਕੇ ਬਹੁਤ ਲੜਾਈ ਹੋਈ। ਹਰ ਕੌਂਸਲਰ ਦਾ ਇਹ ਮੁੱਦਾ ਹੈ ਕਿ ਸ਼ਹਿਰ 'ਚ ਸਫਾਈ ਨਹੀਂ ਹੈ, ਜੈਟਿੰਗ ਮਸ਼ੀਨ ਨਹੀਂ ਹੈ, ਬੰਦੇ ਨਹੀਂ ਹੈ, ਦੱਸੋ ਕਿੱਥੇ ਹੈ। ਸੋ ਇਸ ਗੱਲ ਤੇ, ਕਿਉਂਕਿ ਉਹ ਜਿਹੜੇ ਬੰਦੇ ਆ ਉਹ ਇਹਨਾਂ ਦੇ ਅਫਸਰਾਂ ਤੇ ਐਮਐਲਏ ਦੇ ਘਰਾਂ 'ਚ ਕੰਮ ਕਰ ਰਹੇ ਆ, ਪਾਰਕਾਂ 'ਚ ਕੋਈ ਕੰਮ ਨਹੀਂ ਕਰ ਰਿਹਾ। ਸੋ ਇਸ ਕਰਕੇ ਅਸੀਂ ਕਿਹਾ ਕਿ ਅਸੀਂ ਤੁਹਾਡਾ ਅੰਦੋਲਨ ਵੀ ਕਰਾਂਗੇ, ਤੁਹਾਡੇ ਨਾਲ ਲੜਾਈ ਵੀ ਲੜਾਂਗੇ। ਮਤ ਸਮਝੋ ਕਿ ਤੁਸੀਂ ਸਾਡੇ ਅਧਿਕਾਰ ਖੋਹ ਲਓਗੇ। ਸੋ ਮੈਨੂੰ ਕਮਿਸ਼ਨਰ ਸਾਹਿਬ ਨੇ ਵਿਸ਼ਵਾਸ ਦਿਵਾਇਆ ਹੈ, ਜੋ ਹੋ ਗਿਆ ਸੋ ਹੋ ਗਿਆ। ਅਸੀਂ ਆਉਣ ਵਾਲੇ ਦਿਨਾਂ 'ਚ ਪੂਰੇ ਕੌਂਸਲਰ ਸਾਹਿਬਾਂ ਦੀ ਸੈਟੀਸਫੈਕਸ਼ਨ ਤੇ ਤਵੱਜੋ ਦਿਆਂਗੇ। ਉਹਨਾਂ ਦੇ ਅਧਿਕਾਰਾਂ ਦੀ ਦੁਰਵਰਤੋਂ ਕਿਸੇ ਨੂੰ ਨਹੀਂ ਕਰਨ ਦਿਆਂਗੇ, ਬੀ it Aam Aadmi party ਦਾ ਕੋਈ ਐਮਐਲਏ ਜਾਂ ਕੋਈ ਹਾਰਿਆ ਹੋਇਆ ਕੌਂਸਲਰ।
ਵੜਿੰਗ ਸਾਹਿਬ, ਕਾਂਗਰਸ ਦੇ ਕੌਂਸਲਰਾਂ ਦੇ ਹੱਕਾਂ ਦੀ ਗੱਲ ਕਰਨ ਵਾਸਤੇ ਤੁਸੀਂ ਆਏ। ਪਿਛਲੇ ਦਿਨਾਂ ਵਿੱਚ ਕਾਂਗਰਸੀ ਕੌਂਸਲਰ ਦੇ ਪਤੀ ਦੇ ਨਾਲ ਮਾਮਲਾ ਦਰਜ ਹੋਇਆ, ਉਸ ਨੂੰ ਲੈ ਕੇ ਕਿਸ ਤਰ੍ਹਾਂ ਦੇਖਦੇ ਹੋ? 302 ਦਾ।
ਸੁਣੋ, 302 ਨਹੀਂ, ਉਹ 307 ਦਾ ਮੁਕੱਦਮਾ ਸੀ। ਅਸੀਂ ਅੰਦਰ ਉਹਦੇ ਪਿੱਛੇ ਸਾਰੇ ਜਾਣਿਆਂ ਨੇ ਇਹ ਗੱਲ, ਮੈਂ ਖੜੇ ਹੋ ਕੇ ਇਹ ਕਮਿਸ਼ਨਰ ਨੂੰ ਕਿਹਾ ਕਿ ਇਸ ਤਰ੍ਹਾਂ ਦੀ ਘਟਨਾ ਕਰਮ ਨਹੀਂ ਹੋਣਾ ਚਾਹੀਦਾ, ਇਹ ਤੁਸੀਂ ਗਲਤ ਕੀਤਾ ਹੈ। ਜੇ ਇਸ ਤਰ੍ਹਾਂ ਕਰੋਗੇ ਤਾਂ ਅਸੀਂ ਇਹ ਬਿਲਕੁਲ ਸਹਿਣ ਨਹੀਂ ਕਰਾਂਗੇ ਸੋ ਗਾਂਹ ਤੋਂ ਵਿਸ਼ਵਾਸ ਜਤਾਇਆ ਗਿਆ in presence of all the councillor, MLA ਕਿ ਅਸੀਂ ਗਾਂਹ ਤੋਂ ਇਹੋ ਜਿਹੀ ਘਟਨਾ ਨਾ ਹੋਵੇ, ਉਹਦੇ ਵਾਸਤੇ ਪੂਰੇ ਅਸੀਂ ਚੁਕੰਨੇ ਰਵਾਂਗੇ, ਇਸ ਤਰ੍ਹਾਂ ਦੀ ਕੋਈ ਘਟਨਾ ਹੋਊਗੀ।
ਜੀ।
ਇਹ ਅੰਦਰ ਗੱਲ ਰਾਜਾ ਵੜਿੰਗ ਨੇ ਆਪ ਚੁੱਕੀ।
ਅੱਛਾ ਵੜਿੰਗ ਸਾਹਿਬ, ਗੱਲ ਕਰੀਏ ਹਾਊਸ ਮੀਟਿੰਗ ਦੇ ਦੌਰਾਨ ਜਿਹੜੇ ਤੁਹਾਡੇ ਕੌਂਸਲਰ ਸੀਗੇ, ਉਹਨਾਂ ਵੱਲੋਂ ਜਿਹੜੇ ਭ੍ਰਿਸ਼ਟਾਚਾਰ ਦੇ ਆਰੋਪ ਲਾਏ ਅਫਸਰਾਂ ਦੇ ਉੱਪਰ, ਉਹਨੂੰ ਕਿਸ ਤਰੀਕੇ ਦੇਖਦੇ ਹੋ ਜੀ ਤੁਸੀਂ?
ਦੇਖੋ ਭਾਈ, ਹਰ ਚੀਜ਼ ਵਿਦ ਇਨ ਪ੍ਰੂਫ। ਮੈਂ ਇਹ ਗੱਲ ਕਹੀ ਹੈ ਕਿ ਜੇ ਕਿਸੇ ਤੇ ਆਰੋਪ ਹੈ ਤਾਂ ਉਹਦੇ ਤੇ ਵਿਦ ਇਨ ਪ੍ਰੂਫ ਲੈ ਕੇ ਆਓ, ਉਹਦੇ ਤੇ ਕਾਰਵਾਈ ਕਰਾਵਾਂਗੇ।
ਸ਼ਹਿਰ ਦੇ ਵਿੱਚ ਇਹ ਵੀ ਚਰਚਾ, ਜਿਵੇਂ ਤੁਸੀਂ ਕਿਹਾ ਹੁਣ ਮੈਂ ਜਾ ਕੇ ਅੰਦਰ ਗੱਲ ਕੀਤੀ ਆ, ਅਖਬਾਰਾਂ ਦੀ ਸੁਰਖੀਆਂ ਵੀ ਬਣੀਆਂ ਕਿ ਤੁਹਾਡੇ ਤੇ ਇੱਕ ਐਲੀਗੇਸ਼ਨ ਲਗਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਪ੍ਰਧਾਨ ਸਾਹਿਬ ਆਪਣੇ ਵਰਕਰਾਂ ਦਾ ਜਿਹੜਾ ਵਾ ਹੱਕ ਪੂਰਨਾ ਭੁੱਲ ਗਏ ਆ, ਉਹਨਾਂ ਦੇ ਹੱਕ 'ਚ ਖੜਨਾ ਭੁੱਲ ਗਏ ਆ।
ਕੋਈ ਗੱਲ ਨਹੀਂ, ਇਸ ਤਰ੍ਹਾਂ ਦੇ ਇਲਜ਼ਾਮਾਤ ਲੀਡਰਾਂ ਤੇ ਜਿਹੜੇ ਵਿਰੋਧੀ ਧਿਰ ਦੇ ਬੰਦੇ ਹੁੰਦੇ ਆ, ਉਲਟ ਬੰਦੇ ਹੁੰਦੇ ਆ, ਜਿਨ੍ਹਾਂ ਦਾ ਕੋਈ ਵਜੂਦ ਨਹੀਂ ਲੋਕਾਂ 'ਚ ਰਹਿੰਦਾ, ਉਹ ਲਾਉਂਦੇ ਰਹਿੰਦੇ।
ਠੀਕ ਹੈ।
ਤੇ ਰਾਜਾ ਜੀ, ਇੱਕ ਮੇਅਰ ਹਾਊਸ ਦੀ ਮੀਟਿੰਗ ਹੋਈ ਸੀ, ਉੱਥੇ ਕਾਂਗਰਸੀ ਕੌਂਸਲਰ ਕਾਫੀ ਨਾਰਾਜ਼ ਹੋਏ ਆ ਵੀ ਸਾਨੂੰ ਗੱਲ ਕਰਨ ਦਾ ਮੌਕਾ ਨਹੀਂ ਦਿੱਤਾ।
ਕਿੱਥੇ ਨਾਰਾਜ਼ ਹੋਏ?
ਹਾਊਸ ਮੀਟਿੰਗ
ਹਾਊਸ ਦੀ ਮੀਟਿੰਗ 'ਚ।
ਅੰਦਰ?
ਹਾਂਜੀ, ਨਿਗਮ ਹਾਊਸ ਦੀ।
ਇਹ ਸਰ 2 ਦਿਨ ਪਹਿਲਾਂ ਹਾਊਸ ਮੀਟਿੰਗ ਹੋਈ ਸੀ।
ਅੱਛਾ, ਉਹ ਤਾਂ ਯਾਰ ਸਾਡੇ ਕੌਂਸਲਰਾਂ ਨੂੰ ਤਾਂ ਹੀ ਮੈਂ ਲੈ ਕੇ ਆਇਆ, ਇਹ ਧੱਕਾ ਕਰਦੀ ਹੈ ਸਰਕਾਰ। ਸਰਕਾਰ, ਐਮਐਲਏ ਤੇ ਉਹਨਾਂ ਦੀ ਮੇਅਰ ਧੱਕਾ ਕਰਦੇ ਆ। ਉਹ ਜਿਹੜੀ ਜ਼ਿਆਦਤੀ ਅਸੀਂ ਗਾਂਹ ਤੋਂ ਨਹੀਂ ਸਹਾਂਗੇ। ਸਾਨੂੰ ਗੱਲ ਨਾ ਕੋਈ ਕਰਨ ਦੇਊਗਾ, ਅਸੀਂ ਆਪਦੀ ਲੜਾਈ ਲੜਨਾ ਜਾਣਦੇ ਹਾਂ ਔਰ ਲੜਾਂਗੇ।
ਵੜਿੰਗ ਸਾਹਿਬ, ਤੁਸੀਂ ਕਿਹਾ ਕਿ ਵਿਰੋਧੀ ਧਿਰ ਦੇ ਬੰਦੇ ਕਹਿ ਰਹੇ ਨੇ ਕਿ ਵੜਿੰਗ ਸਾਹਿਬ ਨੇ ਪਾਰਟੀ ਦੇ ਵਰਕਰਾਂ ਦੇ ਨਾਲ ਨਹੀਂ ਖੜੇ, ਪਰ
ਉਹ ਯਾਰ, ਕੋਈ ਵੀ ਵਿਅਕਤੀ ਜਿਹੜਾ ਇਹੋ ਜਿਹੀ ਗੱਲ ਕਰਦਾ, ਉਹ ਵਿਰੋਧੀ ਹੁੰਦਾ ਹੈ। ਮੈਨੂੰ ਨਹੀਂ ਪਤਾ ਤੁਸੀਂ ਕਿਹਦੀ ਗੱਲ ਕਰਦੇ ਹੋ, ਪਰ ਉਹ ਵਿਰੋਧੀ ਹੁੰਦਾ, ਉਹਦਾ ਕੰਮ ਹੀ ਵਿਰੋਧ ਕਰਨਾ ਹੁੰਦਾ ਹੈ, ਕਿਉਂਕਿ ਉਹਨੂੰ ਲੱਗਦਾ ਕਿ ਮੇਰਾ ਸਾਮਰਾਜਿਆ ਇੱਧਰ ਉੱਧਰ ਹੋ ਜਾਂਦਾ ਹੈ। ਸੋ ਸਾਮਰਾਜਿਆ ਨਾ ਕਿਸੇ ਕੌਂਸਲਰ ਦਾ, ਨਾ ਕਿਸੇ ਐਮਐਲਏ ਦਾ ਨਹੀਂ। ਮੈਂ ਕਹਿੰਦਾ ਜਿਹੜਾ ਵੀ ਵਿਅਕਤੀ ਅੱਜ ਕਾਂਗਰਸ ਪਾਰਟੀ ਦੇ ਪ੍ਰਧਾਨ ਦੇ ਖਿਲਾਫ ਇਹ ਗੱਲ ਕਰਦਾ ਹੈ, ਮੈਂ ਲੋਕਾਂ ਨਾਲ ਖੜਦਾ ਜਾਂ ਨਹੀਂ ਖੜਦਾ, ਮੈਨੂੰ ਕਿਸੇ ਤੋਂ ਲਾਇਸੈਂਸ ਲੈਣ ਦੀ ਲੋੜ ਨਹੀਂ ਹੈ।